ਕਸਬਾ ਭਿੱਖੀਵਿੰਡ ਵਿਖੇ ਟਰੱਕ ਦੀ ਲਪੇਟ ਵਿੱਚ ਆਉਣ ਕਾਰਨ ਮੋਟਰਸਾਈਕਲ ਸਵਾਰ ਇੱਕ ਵਿਅਕਤੀ ਦੀ ਹੋਈ ਮੌਤ, ਇੱਕ ਵਿਅਕਤੀ ਗੰਭੀਰ ਜ਼ਖਮੀ। ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਭਿੱਖੀਵਿੰਡ ਵਿਖੇ ਟਰੱਕ ਦੀ ਲਪੇਟ ਵਿੱਚ ਆਉਣ ਕਾਰਨ ਮੋਟਰਸਾਈਕਲ ਸਵਾਰ ਇੱਕ ਵਿਅਕਤੀ ਦੀ ਦਰਦਨਾਕ ਮੌਤ ਹੋ ਗਈ ਹੈ ਤੇ ਦੂਜਾ ਵਿਅਕਤੀ ਗੰਭੀਰ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਮੌਕੇ ਤੇ ਇਕੱਤਰ ਜਾਣਕਾਰੀ ਅਨੁਸਾਰ ਕੁਲਵਿੰਦਰ ਸਿੰਘ ਪੁੱਤਰ ਮਸਤਾਨ ਸਿੰਘ ਵਾਸੀ Sursingh ਅਤੇ ਉਸ ਦਾ ਭਰਾ ਸੁਖਵਿੰਦਰ ਸਿੰਘ ਪਲਟੀਨਾ ਮੋਟਰਸਾਈਕਲ ਤੇ ਸਵਾਰ ਹੋ ਕੇ Sursingh ਤੋਂ ਭਿੱਖੀਵਿੰਡ ਦਾਣਾ ਮੰਡੀ ਵਿੱਚ ਜਾ ਰਹੇ ਸਨ, ਤਾਂ ਅਚਾਨਕ ਜਦ ਉਹ ਦਾਣਾ ਮੰਡੀ ਭਿੱਖੀਵਿੰਡ ਵੱਲ ਨੂੰ ਮੁੜਨ ਲੱਗੇ ਤਾਂ ਪਿੱਛੇ ਤੇਜ਼ ਰਫ਼ਤਾਰ ਨਾਲ ਆ ਰਹੇ ਟਰੱਕ ਦੀ ਲਪੇਟ ਵਿੱਚ ਆਉਣ ਕਾਰਨ ਕੁਲਵਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ।
ਜੀ ਅਸੀਂ ਤੇ ਸਾਨੂੰ ਤੇ ਘਰ ਫੋਨ ਗਿਆ ਕਿ ਐਕਸੀਡੈਂਟ ਹੋ ਗਿਆ ਤੇ ਅਸੀਂ ਘਰੋਂ ਆਏ ਆ ਤੇ ਥਾਣੇ ਦੇ ਬੂਹੇ ਗਾੜੀ ਰੇੜੀ ਤੇ ਪਾ ਕੇ ਲਿਆਂਦਾ।
ਇਹ ਕੀ ਲੱਗਦੇ ਸੀ ਤੁਹਾਡੇ ਜੀ?
ਇਹ ਭਰਾ ਵੱਡੇ।
ਤੇ ਕੀ ਉਹ ਨਾਲ ਦਿਆਂ ਨੇ ਕੀ ਦੱਸਿਆ ਜੀ?
ਨਾਲ ਦੇ ਨੇ ਇਹੋ ਦੱਸਿਆ ਜੀ, ਉਧਰੋਂ ਜਦੋਂ ਮੁੜ ਲੱਗੇ ਆ, ਇਹਨਾਂ ਹੱਥ ਵੀ ਕੀਤਾ ਤੇ ਉਹਨੇ ਟਰੱਕ ਨਹੀਂ ਰੋਕਿਆ ਤੇ ਹੱਥ ਕਰਦੇ ਕਰਦੇ ਉੱਤੇ ਚੜ ਗਏ।
ਇਹ ਕਾਹਤੇ ਸੀ ਵੀਰ ਜੀ?
ਇਹ ਮੋਟਰਸਾਈਕਲ ਤੇ ਸੀ।
ਇਹਨਾਂ ਨੇ ਮੋਟਰਸਾਈਕਲ ਤੋਂ ਹੱਥ ਦਿੱਤਾ?
ਆਹੋ, ਮੋਟਰਸਾਈਕਲ ਤੋਂ ਹੱਥ ਦਿੱਤਾ।
ਤੇ ਕੀ ਨਾਂ ਸੀ ਇਹਨਾਂ ਦਾ?
ਇਹ ਜਿਹਦੀ ਮੌਤ ਹੋ ਗਈ, ਇਹਦਾ ਨਾਂ ਕੁਲਵਿੰਦਰ ਸਿੰਘ ਹੈ।
ਪਿਤਾ ਨਾਂ?
ਪਿਤਾ ਦਾ ਨਾਮ ਮਸਤਾਨ ਸਿੰਘ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਕਰਦੇ ਆ, ਜਿਹੜਾ ਜੋ ਵੀ ਆ ਕਾਰਵਾਈ ਹੋਣੀ ਚਾਹੀਦੀ ਆ, ਜਿਹੜੀ ਗਲਤੀ ਆ।
ਪਿੰਡ ਕਿਹੜਾ ਸੀ ਵੀਰ ਜੀ ਇਹਨਾਂ ਦਾ?
Sursingh.
ਠੀਕ।
ਸੁਖਵਿੰਦਰ ਸਿੰਘ।
ਪਿੰਡ ਕਿਹੜਾ ਜੀ?
Sursingh.
ਇਹ ਕੀ ਗੱਲ ਹੋਈ ਹੈ ਜਿਹੜੇ ਤੁਹਾਡੇ ਅੱਜ ਐਕਸੀਡੈਂਟ ਹੋਇਆ ਜੀ?
ਇਹ ਭਰਾ ਹੈ ਮੇਰਾ ਜੀ।
ਵੱਡਾ ਜੀ?
ਵੱਡਾ।
ਕੀ ਨਾਂ ਉਹਨਾਂ ਦਾ?
ਕੁਲਵਿੰਦਰ ਸਿੰਘ।
ਕੀ ਤੁਸੀਂ ਕਿੱਥੋਂ ਆ ਰਹੇ ਤੇ ਕਿੱਧਰ ਜਾ ਰਹੇ?
ਅਸੀਂ ਸੁਰ ਸਿੰਘੋਂ ਆ ਰਹੇ ਸੀ, ਮੰਡੀ ਮੋੜ ਮੁੜਨਾ ਸੀ।
ਅੱਛਾ ਜੀ।
ਅਸੀਂ ਇਸ਼ਾਰਾ ਕਰਕੇ ਮੋੜ ਮੁੜਦੇ ਆ, ਉਹਦਾ ਪਤਾ ਨਹੀਂ ਧਿਆਨ ਨਹੀਂ ਮਗਰ ਕੇ ਕਿਸੇ ਨੂੰ, ਕਿੱਡੀ ਦੂਰੋਂ ਮਗਰੋਂ ਗੱਡੀ ਲਿਆ ਕੇ ਉਹਨੇ।
ਤੇ ਤੁਹਾਡਾ ਭਰਾ ਗੱਡੀ ਥੱਲੇ ਆ ਗਿਆ ਜੀ?
ਹਾਂਜੀ।
ਉਹਦੀ ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਡਾਕਟਰ ਕੋਲ ਵਿਖਾਇਆ ਤੇ ਉਹਦਾ ਡੈਥ ਹੋ ਗਈ।
ਕੀ ਮੰਗ ਕਰਦੇ ਤੁਸੀਂ?
ਹਾਂਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਤੇ ਇਨਸਾਫ ਦੀ ਮੰਗ ਕਰਦੇ ਹਾਂ ਹੁਣ ਇਹਨਾਂ ਕਿਹੜਾ।
ਤੁਹਾਡੇ ਵੀ ਸੱਟਾਂ ਲੱਗੀਆਂ ਜੀ?
ਸਾਡੇ ਸੱਟਾਂ।
ਕਿੰਨੀਆਂ ਕੁ ਸੱਟਾਂ ਤੁਹਾਡੇ?
ਸਾਡੇ ਤਾਂ ਹੁਣ ਬਾਅਦ 'ਚ ਹੀ ਪਤਾ ਲੱਗੂ ਐਕਸਰੇ ਉਕਸਰੇ ਤੋਂ, ਅਜੇ ਤੇ ਕੋਈ ਕਿਹਾ ਨਹੀਂ ਜਾ ਸਕਦਾ। ਆ ਮੇਰੇ ਮੌਲਾਂ ਵੀ ਨਹੀਂ ਹੈਗੀਆਂ, ਬਾਂਹ ਵੀ ਨਹੀਂ ਹੈਗੀ।
ਪਰਿਵਾਰ ਨੂੰ ਤੁਸੀਂ ਸੱਦਿਆ ਜੀ?
ਪਰਿਵਾਰ ਨੂੰ ਸੱਦਿਆ।
ਜਗਜੀਤ ਸਿੰਘ ਆ।
ਪਿੰਡ ਕਿਹੜਾ ਜੀ?
ਰੰਦੀਪੁਰ।
ਤੇ ਵੀਰ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਮੌਕੇ ਤੇ ਤੁਸੀਂ ਮੌਜੂਦ ਸੀ, ਕੀ ਗੱਲ ਹੋਈ ਸਾਰੀ?
ਅਸੀਂ ਮੌਜੂਦ ਹਾਂ ਤੇ ਇਹਨੂੰ ਜਿਹੜਾ ਡਰਾਈਵਰ ਮੋਟਰਸਾਈਕਲ ਚਲਾਉਣ ਡਿਆ, ਉਹਨੇ ਹੱਥ ਦਿੱਤਾ ਵੀ ਸਾਨੂੰ ਰਾਹ ਦੇ ਦੇ। ਇਹਨੇ ਇੰਨੀ ਸਪੀਡ 'ਚ ਗੱਡੀ ਲਿਆਂਦੀ, ਬ੍ਰੇਕ ਮਾਰਦੇ ਮਾਰਦੇ ਉੱਤੇ ਗੱਡੀ ਚਾੜਤੀ ਆ। ਮੁੜ ਕੇ ਗੱਡੀ ਭਜਾ ਕੇ ਖੜ ਲੱਗਾ, ਫਿਰ ਗਾੜੀਓਂ ਗੱਡੀ ਘੇਰੀ ਆ, ਫਿਰ ਇਹਨੇ ਸਾਈਡ ਤੇ ਗੱਡੀ ਲਾਤੀ ਆ।
ਗੱਡੀ ਕਿਹੜੀ ਸੀ?
ਗੱਡੀ 10 ਚੱਕੀ ਆ।
ਅੱਛਾ ਜੀ, ਤੇ ਬਾਪੂ ਦੀ ਮੌਕੇ ਤੇ ਮੌਤ ਹੋ ਗਈ ਹੈ?
ਬਾਪੂ ਦੀ ਮੌਕੇ ਤੇ ਮੌਤ ਹੋ ਗਈ ਆ, ਜਿਹੜਾ ਇਹਦਾ ਦੂਜਾ ਭਰਾ ਹੈ ਉਹਦੇ ਰਗੜਾਂ ਲੱਗ ਗਈਆਂ ਏ।
ਕੀ ਮੰਗ ਕਰਦੇ ਤੁਸੀਂ?
ਮੰਗ ਅਸੀਂ ਚਾਹੁੰਦੇ ਹਾਂ ਵੀ ਜੋ ਕਾਨੂੰਨੀ ਕਾਰਵਾਈ ਆ ਉਹ ਇਨਸਾਫ ਦਵਾਇਆ ਜਾਵੇ ਜੀ ਪਰਿਵਾਰ ਨੂੰ।